ਜੇ ਉਹ ਬੰਨ ਟੁੱਟਦਾ ਤੇ ਤਕਰੀਬਨ ਅਠਾਰਾਂ ਤੋਂ ਵੀਹ ਪਿੰਡ ਜਿਹੜੇ ਹੋਰ ਪਾਣੀ ਦੀ ਲਪੇਟ ਦੇ ਵਿੱਚ ਆ ਜਾਣਗੇ ਜੀ।
ਜੀ
ਇਹ ਪਿੰਡਾਂ ਦੇ ਵਿੱਚ ਸਾਡੀ ਪੰਜ ਪੰਜ ਮੈਂਬਰੀ ਹਰ ਪਿੰਡ ਦੇ ਵਿੱਚ ਕਮੇਟੀ ਹੈ ਜੀ।
ਜੀ
ਉਸ ਕਮੇਟੀ ਤੋਂ ਸਭ ਤੋਂ ਪਹਿਲਾਂ ਅਸੀਂ ਡਾਟਾ ਇਕੱਠਾ ਕੀਤਾ ਕਿ ਕਿਹੜੇ ਨਗਰ ਦੇ ਕਿੰਨੇ ਘਰ ਜਿਹੜੇ ਉਹ ਪ੍ਰਭਾਵਿਤ ਆ।
ਜੀ
ਇਹ ਸੰਗਤ ਦਾ ਤਿਲ ਤਿਲ ਦਾ ਪੈਸਾ ਆ, ਸੰਗਤ ਦੇ ਦਸਵੰਧ ਦਾ ਪੈਸਾ ਆ ਜਿਹਦੇ ਤੋਂ ਸਮਾਨ ਆ ਰਿਹਾ, ਇਹ ਕਿਸੇ ਬੇਲੋੜੇ ਬੰਦੇ ਕੋਲ ਨਾ ਜਾਵੇ।
ਬਿਲਕੁਲ ਜੀ ਜੀ ਜੀ
ਤੇ ਸਾਰਿਆਂ ਨੂੰ ਅਸੀਂ ਅਪੀਲ ਕੀਤੀ ਆ ਕਿ ਤੁਸੀਂ ਹਰ ਕੈਂਪ ਤੇ ਪਹੁੰਚ ਕਰੋ
ਜੀ ਠੀਕ।
ਤੇ ਜਿਹੜਾ ਲੋੜਵੰਦ ਪਰਿਵਾਰ ਉਸੇ ਕੋਲ ਹੀ ਸਾਡਾ ਸਮਾਨ ਜਿਹੜਾ ਜਾ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਅਸੀਂ ਇਸ ਕੈਂਪ ਦੀ ਜਾਣਕਾਰੀ ਲਵਾਂਗੇ ਸਰਦਾਰ ਦਲਜੀਤ ਸਿੰਘ ਜਵੰਦਾ ਜੀ ਕੋਲੋਂ ਕਿ ਉਹ ਇਸ ਜਿਹੜੇ ਇਲਾਕੇ ਆ ਜਿਹੜਾ ਹੜ੍ਹ ਹੜ੍ਹ ਪ੍ਰਭਾਵਿਤ ਆ ਇਸ ਸਮੇਂ, ਤਾਂ ਉਹਦੇ ਕੀ ਹਾਲਾਤ ਹੈ ਇਸ ਸਮੇਂ? ਕੀ ਪਾਣੀ ਥੋੜਾ ਬਹੁਤਾ ਲੱਥਦਾ ਪਿਆ ਜਾਂ ਅਜੇ ਹਾਲਾਤ ਜਿਹੜੇ ਉਵੇਂ ਦੇ ਉਵੇਂ ਹੀ ਬਣੇ ਹੋਏ ਆ?
ਕੱਲ ਇੱਕ ਫੁੱਟ ਪਾਣੀ ਦਾ ਜਿਹੜਾ ਲੈਵਲ ਟੁੱਟਾ ਸੀਗਾ, ਅੱਜ ਕਾਫੀ ਬਾਰਿਸ਼ ਹੋ ਗਈ, ਉਹਦੇ ਨਾਲ ਪਾਣੀ ਦਾ ਲੈਵਲ ਜਿਹੜਾ ਅੱਜ ਫੇਰ ਥੋੜਾ ਚੜਿਆ ਵਾ।
ਜੀ। ਅੱਛਾ, ਅੱਜ ਫੇਰ ਚੜ੍ਹ ਚੁੱਕਾ। ਜਿਵੇਂ ਹੁਣ ਬਹੁਤ ਜ਼ਿਆਦਾ ਬੱਦਲ ਹੋਇਆ, ਜੇ ਬਾਰਿਸ਼ ਏਦਾਂ ਪੈਂਦੀ ਰਹੀ ਕਿ ਪਾਣੀ ਹੋਰ ਜ਼ਿਆਦਾ ਵਧੂਗਾ ਫਿਰ?
ਬਿਲਕੁਲ ਜੀ ਬਿਲਕੁਲ, ਬੜਾ ਖਤਰੇ ਦੇ ਨਿਸ਼ਾਨ ਤੇ ਚੱਲ ਰਿਹਾ ਤੇ ਹਜੇ ਤੇ ਅਸੀਂ ਦੇਣ ਨਹੀਂ ਦੇ ਸਕਦੇ ਮਹਾਂਪੁਰਖਾਂ ਦਾ।
ਜੀ ਬਿਲਕੁਲ। ਜੀ
ਸ਼੍ਰੀਮਾਨ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ ਹੋਣੀ, ਬਾਬਾ ਅਵਤਾਰ ਸਿੰਘ ਜੀ ਹੋਣੀ ਸੁਰ ਸਿੰਘ ਵਾਲੇ, ਉਹਨਾਂ ਨੇ ਬੰਨ੍ਹ ਤੇ ਮੋਰਚਾ ਲਾਇਆ ਹੋਇਆ, ਜਿਹਦਾ ਕਰਕੇ ਉਹ ਬੰਨ੍ਹ ਨੂੰ ਸੇਫ ਰੱਖਿਆ ਹੁਣ ਤੱਕ।
ਜੀ ਜੀ ਜੀ
ਜੇ ਉਹ ਬੰਨ੍ਹ ਟੁੱਟਦਾ ਤੇ ਤਕਰੀਬਨ ਅਠਾਰਾਂ ਤੋਂ ਵੀਹ ਪਿੰਡ ਜਿਹੜੇ ਹੋਰ ਪਾਣੀ ਦੀ ਲਪੇਟ ਦੇ ਵਿੱਚ ਆ ਜਾਣਗੇ ਜੀ।
ਜੀ ਇਹ ਤਾਂ ਬਹੁਤ ਵੱਡੀ ਸਾਡੇ ਲਈ ਖਤਰੇ ਵਾਲੀ ਗੱਲ ਆ ਕਿ ਇੰਨਾ ਵੱਡਾ ਜਿਹੜਾ ਸਾਡਾ ਰਕਬਾ ਵਾ ਉਹ ਹੋਰ ਹੜ੍ਹਾਂ ਦੀ ਮਾਰ ਹੇਠ ਆਊਗਾ ਜੇ ਉਹ ਬੰਨ ਟੁੱਟਦਾ ਵਾ। ਇਸ ਸਮੇਂ ਜਿਹੜਾ ਖਤਰੇ ਦੇ ਬਿਲਕੁਲ ਨਿਸ਼ਾਨ ਤੇ ਪਿਆ, ਕਿਉਂਕਿ ਦੁਬਾਰਾ ਜਿਹੜਾ ਮੌਸਮ ਜਿਹੜਾ ਇੱਥੋਂ ਦਾ ਬਹੁਤ ਜ਼ਿਆਦਾ ਖਰਾਬ ਆ ਤੇ ਮੀਂਹ ਪੈਣ ਦੇ ਬਹੁਤ ਜ਼ਿਆਦਾ ਅਸਾਰ ਆ, ਜਿਹਦੇ ਨਾਲ ਕਹਿ ਲਓ ਕਿ ਪਰਮਾਤਮਾ ਹੀ ਆ ਉਸ ਬੰਨ ਨੂੰ ਜਿਹੜਾ ਉਹ ਬੰਨ ਕੇ ਰੱਖੇ। ਬਾਕੀ ਗੁਰੂ ਆ ਤੇ ਗੁਰੂ ਦੀ ਸੰਗਤ ਬੜੀ ਸਮਰੱਥ ਆ, ਜਿੰਨੇ ਇੰਨੇ ਇੰਨੇ ਵੱਡੇ ਬੰਨ, ਜਦੋਂ ਸਰਕਾਰ ਨੇ ਸਾਰਾ ਮੂੰਹ ਮੋੜ ਲਿਆ ਸਾਡੇ ਤੋਂ, ਉਹ ਜਿਹੜੇ ਬੰਨ ਉਹਨੇ ਆਪੇ ਹੀ ਬੰਨ ਲਏ। ਹਾਂਜੀ ਵੀਰ ਜੀ, ਜਿਹੜਾ ਇੱਥੋਂ ਦਾ ਜਿਹੜਾ ਪ੍ਰਬੰਧ ਆ ਉਹ ਕਿਸ ਤਰੀਕੇ ਨਾਲ ਸਾਰਾ ਚੱਲਦਾ ਪਿਆ?
ਦੇਖੋ ਜੀ, ਜਿਹੜਾ ਸਾਡਾ ਬੇਸ ਕੈਂਪ ਆ, ਇਹ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਨਿਰਦੇਸ਼ਾਂ ਤੇ ਸਾਡੀ ਜਥੇਬੰਦੀ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਇਹ ਮੈਨੇਜ ਕੀਤਾ ਗਿਆ।
ਜੀ ਜੀ ਜੀ
ਤਕਰੀਬਨ ਪੰਜਾਬ ਦੇ ਵਿੱਚ ਸਾਡੇ ਬਾਈ ਤੇਈ ਕੈਂਪ ਜਿਹੜੇ ਚੱਲ ਰਹੇ ਆ, ਜਿੱਥੇ ਵੀ ਹੜ੍ਹ ਪ੍ਰਭਾਵਿਤ ਜਿਹੜਾ ਏਰੀਏ ਵਾ, ਉੱਥੇ ਹਰ ਜਗ੍ਹਾ ਤੇ ਸਾਡੇ ਕੈਂਪ ਜਿਹੜੇ ਲੱਗੇ ਹੋਏ ਆ, ਜਿੱਥੇ ਅਸੀਂ ਬੜੇ ਵਧੀਆ ਤਰੀਕੇ ਨਾਲ ਹਰ ਕੈਂਪ ਤੇ ਪੰਜ ਪੰਜ ਮੈਂਬਰੀ ਕਮੇਟੀ ਗਠਿਤ ਕੀਤੀ ਆ।
ਜੀ ਇਸ ਸਮੇਂ ਕੁੱਲ ਜਿਹੜੇ ਕੈਂਪ ਆ ਬਾਈ ਤੋਂ ਹੀ। ਜੀ ਠੀਕ ਆ ਜੀ, ਮਤਲਬ
ਵੀ ਉਹ ਪੰਜ ਬੰਦੇ ਜਿਹੜੇ ਇਹਦੀ ਅਗਵਾਈ ਕਰਦੇ ਆ ਜੀ।
ਜੀ।
ਤੇ ਨਾਲ ਨਾਲ ਇਹ ਪੱਟੀ ਹਲਕੇ ਦੇ ਵਿੱਚ ਮੈਂ ਲ- ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਜੀ।
ਜੀ।
ਇਹ ਪਿੰਡਾਂ ਦੇ ਵਿੱਚ ਸਾਡੀ ਪੰਜ ਪੰਜ ਮੈਂਬਰੀ ਹਰ ਪਿੰਡ ਦੇ ਵਿੱਚ ਕਮੇਟੀ ਹੈ ਜੀ।
ਜੀ।
ਉਸ ਕਮੇਟੀ ਤੋਂ ਸਭ ਤੋਂ ਪਹਿਲਾਂ ਅਸੀਂ ਡਾਟਾ ਇਕੱਠਾ ਕੀਤਾ ਕਿ ਕਿਹੜੇ ਨਗਰ ਦੇ ਕਿੰਨੇ ਘਰ ਜਿਹੜੇ ਉਹ ਪ੍ਰਭਾਵਿਤ ਆ, ਕਿੰਨੇ ਪੀੜਤ ਆ ਪਰਿਵਾਰ।
ਜੀ। ਠੀਕ ਆ ਜੀ ਜੀ ਜੀ।
ਤੇ ਕਿਉਂਕਿ ਜਿਹੜਾ ਇਹ ਸੰਗਤ ਦਾ ਤਿਲ ਤਿਲ ਦਾ ਪੈਸਾ ਆ, ਸੰਗਤ ਦੇ ਦਸਵੰਧ ਦਾ ਪੈਸਾ ਆ, ਜਿਹਦੇ ਤੋਂ ਸਮਾਨ ਆ ਰਿਹਾ, ਇਹ ਕਿਸੇ ਬੇਲੋੜੇ ਬੰਦੇ ਕੋਲ ਨਾ ਜਾਵੇ।
ਬਿਲਕੁਲ ਜੀ। ਜੀ ਜੀ। ਬਿਲਕੁਲ ਜੀ, ਬਿਲਕੁਲ।
ਅਸੀਂ ਉਹ ਡਾਟਾ ਲੈ ਕੇ ਸਾਡੇ ਬਲਾਕ ਮੈਂਬਰ ਸਾਹਿਬਾਨ, ਸਾਡੀ ਜਿਹੜੀ ਟੀਮ ਆ, ਉਹ ਹਰ ਪਿੰਡ ਦੇ ਵਿੱਚ ਇੱਥੋਂ ਲਿਸਟ ਦੇ ਹਿਸਾਬ ਨਾਲ ਅਸੀਂ ਸਮਾਨ ਰਿਲੀਜ਼ ਕਰਦੇ ਆ ਜੀ, ਤੇ ਜਿਹੜਾ ਲੋੜਵੰਦ ਪਰਿਵਾਰ ਉਸੇ ਕੋਲ ਹੀ ਸਾਡਾ ਸਮਾਨ ਜਿਹੜਾ ਜਾ ਰਿਹਾ ਜੀ।
ਜੀ ਜੀ। ਠੀਕ। ਜੀ, ਬਹੁਤ ਵਧੀਆ ਗੱਲ ਹੈ ਕਿ ਸਭ ਤੋਂ ਪਹਿਲਾਂ ਇਹਨਾਂ ਇਹਨਾਂ ਵੱਲੋਂ, ਇਸ ਜਥੇਬੰਦੀ ਵੱਲੋਂ ਡਾਟਾ ਪ੍ਰੋਸੈਸ ਕੀਤਾ ਗਿਆ ਕਿ ਕਿਹੜੇ ਪਰਿਵਾਰ ਆ, ਕਿੱਥੇ ਬੈਠੇ ਹੋਏ ਆ ਤੇ ਉਹਨਾਂ ਦੀ ਲੋੜ ਕਿੰਨੀ ਕੁ ਆ, ਕਿੰਨੇ ਜੀ ਆ ਤੇ ਕੀ ਉਹਨਾਂ ਦੀ ਇਸ ਸਮੇਂ ਕਿੰਨੀ ਕੁ ਵੱਡੀ ਮੁਸ਼ਕਲ ਵਿੱਚ ਆ, ਉਹਨਾਂ ਦੇ ਨਾਲ ਡੰਗਰ ਵੀ ਕਿੰਨੇ ਆ।
ਕਿੰਨੇ ਡੰਗਰ ਆ ਜੀ ਨਾਲ।
ਹਰ ਸਾਰਾ ਡਾਟਾ ਪ੍ਰੋਸੈਸ ਕਰਨ ਤੋਂ ਬਾਅਦ ਇਹਨਾਂ ਵੱਲੋਂ ਜਿਹੜੀ ਰਾਹਤ ਸਮੱਗਰੀ ਉਸ ਤਰੀਕੇ ਨਾਲ ਓਨੀ ਕੁਆਂਟੀਟੀ ਵਿੱਚ ਜਿਹੜੀ ਆ ਉੱਥੋਂ ਤੱਕ ਪਹੁੰਚਾਈ ਜਾ ਰਹੀ ਆ। ਬਹੁਤ ਵਧੀਆ ਗੱਲ ਹੈ ਕਿ ਹਰ ਜਥੇਬੰਦੀ ਨੂੰ ਚਾਹੀਦਾ ਕਿ ਇਸ ਤਰੀਕੇ ਨਾਲ ਤਾਲਮੇਲ ਬਣਾ ਕੇ ਇੱਕ ਦੂਜੇ ਨਾਲ ਸਾਰੇ ਜਾਣੇ। ਮੇਰੇ ਖਿਆਲ ਨਾਲ ਤਾਂ ਵੀਰ ਜੀ ਇੱਕ ਐਪ ਜਾਂ ਸੌਫਟਵੇਅਰ ਇਦਾਂ ਦਾ ਹੋਣਾ ਚਾਹੀਦਾ ਕਿ ਜਿਹਦੇ ਨਾਲ ਕਹਿ ਲਓ ਵੀ ਸਾਰਿਆਂ ਨੂੰ ਪਤਾ ਲੱਗਦਾ ਰਹੇ ਕਿ ਇੱਥੇ ਇਸ ਜਥੇਬੰਦੀ ਨੇ ਜਿਹੜਾ ਉਹ ਕਵਰ ਕਰ ਲਿਆ ਤੇ ਦੂਜੀਆਂ ਜਥੇਬੰਦੀਆਂ ਉਹ ਫਲਾਣੇ ਇਲਾਕੇ ਤੇ ਚੱਲ ਜਾਣ ਜਾਂ ਇਸ ਤਰੀਕੇ ਨਾਲ ਚੱਲ ਜਾਣ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਇਹ ਬਿਲਕੁਲ ਕੋਈ ਤਾਲਮੇਲ ਤੇ ਹੋਣ ਲਈ ਕੋਈ ਨਾ ਕੋਈ ਜਰੀਆ ਚਾਹੀਦਾ ਜੀ।
ਬਿਲਕੁਲ ਜੀ, ਬਿਲਕੁਲ।
ਅਸੀਂ ਤੇ ਬਾਰ-ਬਾਰ ਵੀ ਪ੍ਰੈਸ ਦੇ ਮਾਧਿਅਮ ਰਾਹੀਂ ਸੰਗਤ ਨੂੰ ਅਪੀਲ ਵੀ ਕੀਤੀ ਆ ਕਿ ਜਿਹੜੀ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਜਾਂ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ, ਬਾਕੀ ਸਟੇਟਾਂ ਤੋਂ ਵੀ ਇੱਥੇ ਜਿਹੜਾ ਵਾ ਉਹ ਮਦਦ ਆ ਰਹੀ ਆ, ਤੇ ਸਾਰਿਆਂ ਨੂੰ ਅਸੀਂ ਅਪੀਲ ਕੀਤੀ ਆ ਕਿ ਤੁਸੀਂ ਹਰ ਕੈਂਪ ਤੇ ਪਹੁੰਚ ਕਰੋ।
ਜੀ। ਮਦਦ ਆ ਰਹੀ ਆ। ਬਿਲਕੁਲ ਜੀ, ਬਿਲਕੁਲ।
ਵੇਖੋ, ਤੁਸੀਂ ਆਪਣੇ ਮਨਮਰਜ਼ੀ ਦੇ ਨਾਲ ਵੰਡਣਾ, ਤੁਸੀਂ ਆਪ ਜਾ ਕੇ ਸੇਵਾ ਕਰਨੀ ਚਾਹੁੰਦੇ ਹੋ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਆ, ਪਰ ਉਹਦਾ ਕੀ ਆ ਵੀ ਸਾਡੇ ਤੋਂ ਉਹਦਾ ਰਿਕਾਰਡ ਜ਼ਰੂਰ ਲੈ ਕੇ ਜਾਣ ਕਿ ਜਿਹੜੇ ਨਗਰ ਦੇ ਵਿੱਚ ਜਾ ਰਹੇ ਆ, ਕਿਹੜੇ ਪਰਿਵਾਰ ਜਿਹੜੇ ਪੀੜਤ ਆ, ਕਿਹੜੇ ਕਿਹੜੇ ਨਗਰ 'ਚ ਕਿੰਨੀਆਂ ਕਿੰਨੀਆਂ ਸੇਵਾਵਾਂ ਜਿਹੜੀਆਂ ਜਾ ਚੁੱਕੀਆਂ ਵਾ, ਕਿੱਥੇ ਕਿਹੜੀ ਚੀਜ਼ ਦੀ ਲੋੜ ਆ, ਉਹ ਅਸੀਂ ਉਹਨਾਂ ਨੂੰ ਇੱਥੋਂ ਦੱਸ ਸਕਦੇ ਹਾਂ।
ਜੀ। ਜੀ। ਬਿਲਕੁਲ ਜੀ, ਬਿਲਕੁਲ। ਜੀ। ਜੀ। ਹਾਂਜੀ, ਤੇ ਕਿਹੜੇ ਜਿਹੜੇ ਹਾਂ
ਉਹ ਨਗਰ ਦੇ ਵਿੱਚ ਜਾ ਕੇ ਆਪ ਵੀ ਸੰਗਤ ਸੇਵਾ ਕਰ ਸਕਦੀ ਆ ਜੀ।
ਜੀ ਬਿਲਕੁਲ। ਸੰਗਤ ਜ਼ਰੂਰ ਧਿਆਨ ਦੇਵੇ, ਜੇਕਰ ਤੁਸੀਂ ਆਪ ਵੀ ਜਾਣਾ ਚਾਹੁੰਦੇ ਹੋ ਤਾਂ ਬੇਸ਼ੱਕ ਜਾਓ, ਪਰ ਜਿਹੜਾ ਡਾਟਾ ਇਹਨਾਂ ਨੇ ਪ੍ਰੋਸੈਸ ਕਰ ਚੁੱਕੇ ਆ ਕਿ ਸਾਰਾ ਉਹਨਾਂ ਕੋਲ ਅਤਾ ਪਤਾ ਹੈ ਕਿ ਕਿੰਨੇ ਪਰਿਵਾਰ ਤੱਕ ਕਿੰਨੀ ਮਦਦ ਜਾ ਚੁੱਕੀ ਆ ਤੇ ਕਿਹੜੇ ਪਰਿਵਾਰ ਅਜੇ ਵਾਂਝੇ ਆ, ਤਾਂ ਉਹ ਡਾਟਾ ਤੁਸੀਂ ਇੱਥੋਂ ਲੈ ਕੇ ਜਾਓ, ਉਵੇਂ ਨਾ ਜਾਓ, ਕਿਉਂਕਿ ਉਵੇਂ ਸਾਨੂੰ ਜਦੋਂ ਕੋਈ ਵੀ ਨਵਾਂ ਬੰਦਾ ਇਲਾਕੇ ਵਿੱਚ ਜਾਂਦਾ ਉਹਨੂੰ ਕੁਛ ਪਤਾ ਨਹੀਂ ਲੱਗਦਾ ਕਿ ਕਿਹੜੇ ਪਰਿਵਾਰ ਜਿਹੜੇ ਉਹਨਾਂ ਤੱਕ ਜਿਹੜੀ ਰਾਹਤ ਸਮੱਗਰੀ ਪਹੁੰਚ ਚੁੱਕੀ ਹੈ ਤੇ ਕਿਹੜੇ ਅਜੇ ਵਾਂਝੇ ਆ। ਤਾਂ ਇਸ ਤਰੀਕੇ ਨਾਲ ਹਫਲਾ ਦਫਲੀ ਚ ਆਉਣ ਨਾਲੋਂ ਆਪਾਂ ਚੰਗੀ ਗੱਲ ਹੈ ਕਿ ਜੇ ਆਪਾਂ ਸਾਰਾ ਡਾਟਾ ਨਾਲ ਲੈ ਕੇ ਚੱਲੀਏ ਤੇ ਕਿਸੇ ਤਰੀਕੇ ਨਾਲ ਸਾਰੀਆਂ ਸੰਸਥਾਵਾਂ 'ਚ ਇੱਕ ਤਾਲਮੇਲ ਬਣਾਇਆ ਜਾਵੇ ਕਿ ਸਾਰਿਆਂ ਨੂੰ ਪਤਾ ਹੋਵੇ ਭਈ ਇਸ ਇਸ ਇਲਾਕੇ ਵਿੱਚ ਆਹ ਜਥੇਬੰਦੀ, ਆਹ ਸੰਸਥਾ ਇਸ ਸਮੇਂ ਇੰਨਾ ਕੰਮ ਕਰ ਚੁੱਕੀ ਆ।
ਜੇ ਉਸ ਜਗ੍ਹਾ ਤੇ ਹੋਰ ਲੋੜ ਆ ਤਾਂ ਦੂਜੀਆਂ ਸੰਸਥਾਵਾਂ ਮਿਲ ਕੇ ਉਹਦੀ ਮਦਦ ਕਰਨ, ਨਾ ਕਿ ਉੱਥੇ ਆਪ ਜਾਣ। ਜੇ ਜਾਣਾ ਵੀ ਆ ਤਾਂ ਦੂਜੀ ਜਿਹੜੀ ਉੱਥੇ ਸੰਸਥਾ ਕੰਮ ਕਰਦੀ ਵੀ ਉਹਦੇ ਨਾਲ ਤਾਲਮੇਲ ਬਣਾ ਕੇ ਚੱਲਣ। ਇਸ ਤਰੀਕੇ ਨਾਲ ਜਿਹੜਾ ਸਾਡੇ ਦਾਨੀ ਵੀਰ ਸੱਜਣ ਜਿਨ੍ਹਾਂ ਦਾ ਲਹੂ ਪਸੀਨੇ ਦੀ ਜਿਹੜੀ ਕਮਾਈ ਆ, ਤਿਲ ਤਿਲ ਕਰਕੇ ਜਿਹੜੀ ਕਮਾਈ, ਉਹਦੀ ਸਹੀ ਵਰਤੋਂ ਹੋ ਸਕਦੀ ਆ ਤੇ ਅਸੀਂ ਜਿਹੜੇ ਇਹ ਸਾਡੇ ਭੈਣ ਭਰਾ ਇਸ ਸਮੇਂ ਮੁਸੀਬਤ ਵਿੱਚ ਆ, ਉਹਨਾਂ ਦਾ ਲੰਮੇ ਸਮੇਂ ਤੱਕ ਸਾਥ ਦੇ ਸਕਦੇ ਆ, ਕਿਉਂਕਿ ਪਾਣੀ ਦੇ ਲਹਿਣ ਤੋਂ ਬਾਅਦ ਬਹੁਤ ਵੱਡੀਆਂ ਲੋੜਾਂ ਸਾਡੇ ਸਾਹਮਣੇ ਖੜੀਆਂ ਹੋਣੀਆਂ। ਉਹਨਾਂ ਦੇ ਬੱਚੇ ਵੀ ਪੜ੍ਹਨ ਵਾਲੇ ਆ, ਉਹਨਾਂ ਕੋਲ ਖਾਣ ਲਈ ਦਾਣੇ ਵੀ ਨਹੀਂ ਹੋਣੇ, ਸੌ ਲੋੜਾਂ ਹੁੰਦੀਆਂ ਕਬੀਲਦਾਰੀਆਂ ਜਿਹੜੀਆਂ ਬਾਅਦ ਚੋਂ ਸਾਨੂੰ ਹੀ ਰਲ ਮਿਲ ਕੇ ਨਜਿੱਠਣੀਆਂ ਪੈਣੀਆਂ। ਕਣਕ ਵੀ ਬੀਜਣ ਵਾਲੀ, ਡੀਜ਼ਲ ਵੀ ਖਪਣਾ ਜਦੋਂ ਰੇਤ ਚੁੱਕਣੀ ਪਈ। ਤਾਂ ਇਸ ਤਰੀਕੇ ਨਾਲ ਜਿਹੜਾ ਆਪਾਂ ਕਿਸੇ ਮੈਨੇਜਮੈਂਟ ਬਣਾ ਕੇ ਕੋਈ ਇਸ ਤਰੀਕੇ ਨਾਲ ਆਪਾਂ ਚੱਲੀਏ ਕਿ ਆਪਾਂ ਸਾਰਾ ਕੁਝ ਜਿਹੜਾ ਅਖੀਰ ਤੱਕ ਸਫਲਤਾਪੂਰਵਕ ਕਰ ਸਕੀਏ।
ਅਸੀਂ ਸੋਸ਼ਲ ਮੀਡੀਆ ਤੇ ਜੀ ਆਪਣੇ ਨੰਬਰ ਵੀ ਫਲੈਸ਼ ਕਰ ਚੁੱਕੇ ਹਾਂ।
ਜੀ।
ਸਾਡੇ ਨਾਲ ਸੰਗਤਾਂ ਵੱਖ-ਵੱਖ ਕੋਨਿਆਂ ਤੋਂ ਕੰਟੈਕਟ ਵੀ ਕਰਦੀਆਂ।
ਜੀ।
ਜਿੱਦਾਂ ਹੁਣ ਤੁਹਾਡੇ ਸਾਹਮਣੇ ਇੱਕ ਮਿੱਟੀ ਦੀ ਟਰਾਲੀ ਆਈ ਆ ਤੋੜੇ ਭਰ ਕੇ, ਤੇ ਸਾਨੂੰ ਹੁਣ ਇਸ ਚੀਜ਼ ਦਾ ਪਤਾ ਸੀ ਕਿ ਉਹ ਕਿੱਥੇ ਲੋੜ ਆ ਉਹਦੀ।
ਬਿਲਕੁਲ ਜੀ।
ਅਸੀਂ ਹੁਣੇ ਮਰੜ ਪਿੰਡ ਲਈ ਉਹ ਟਰਾਲੀ ਤੋਰੀ ਆ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਕਿੱਥੇ ਜਾਣਾ ਅੱਗੇ, ਤੇ ਸਾਨੂੰ ਪਤਾ ਹੈ ਕਿ ਉਹ ਮਰੜ ਪਿੰਡ ਜਿਹੜੇ ਪਿੰਡ ਨੂੰ ਢਾਹ ਲੱਗੀ ਹੋਈ ਹੈ ਇਸ ਵੇਲੇ, ਪਿੰਡ ਢਹਿਣ ਦੀ ਕਿਨਾਰੇ ਤੇ ਆ, ਦਰਿਆ ਜਿਹੜਾ ਬੜਾ ਨੁਕਸਾਨ ਕਰ ਰਿਹਾ, ਉੱਥੇ ਵੀ ਮਹਾਂਪੁਰਖਾਂ ਨੇ ਮੋਰਚਾ ਸੰਭਾਲਿਆ ਹੋਇਆ।
ਜੀ। ਜੀ। ਠੀਕ ਆ ਜੀ। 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 ਜੀ।
ਹੁਣ ਮਿੱਟੀ ਦੀ ਟਰਾਲੀ ਜਿਹੜੀ ਸੀ ਉੱਥੇ ਰਵਾਨਾ ਕਰਕੇ ਹਟੇ ਆ ਜੀ।
ਠੀਕ ਆ ਜੀ, ਬਹੁਤ।
ਇਸੇ ਤਰ੍ਹਾਂ ਹੀ ਅਸੀਂ ਸੰਗਤ ਬਾਕੀ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਇੱਥੇ ਸਾਡੇ ਕੈਂਪ ਨਾਲ ਸਾਡੇ ਫੋਨ ਨੰਬਰ ਜਿਹੜੇ ਅਸੀਂ ਫਲੈਸ਼ ਕੀਤੇ ਹੋਏ ਆ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਅਸੀਂ ਡਾਟਾ ਵੀ ਪ੍ਰੋਵਾਈਡ ਕਰਾਵਾਂਗੇ, ਕਿਉਂਕਿ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਵੱਲੋਂ ਖਾਸ ਹਦਾਇਤਾਂ ਆ।
ਜੀ। ਜੀ। ਜੀ।
ਇੱਕ ਤੇ ਉਹਨਾਂ ਨੂੰ ਇਸ ਏਰੀਏ ਨੇ ਬੜਾ ਮਾਣ ਤਾਣ ਦਿੱਤਾ ਜੀ, ਚਾਰ ਲੱਖ ਤੋਂ ਵੱਧ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਤੇ ਅੱਜ ਉਹ ਪਹਿਲਾਂ ਵੀ ਮੈਂਬਰ ਪਾਰਲੀਮੈਂਟ ਬਣਦੇ ਰਹੇ ਆ ਜੀ।
ਜੀ। ਬਿਲਕੁਲ ਜੀ, ਬਿਲਕੁਲ ਜੀ। ਜੀ।
ਕਿਸੇ ਨੇ ਵੋਟਾਂ ਤੋਂ ਬਾਅਦ ਕਦੀ ਮੈਂਬਰ ਪਾਰਲੀਮੈਂਟ ਦੇ ਦਰਸ਼ਨ ਵੀ ਨਹੀਂ ਹੁੰਦੇ ਕਿ ਇੱਕ ਮੈਂਬਰ ਪਾਰਲੀਮੈਂਟ ਸਾਡਾ ਆਇਆ, ਤੇ ਉਹ ਪੰਜਾਬ ਦਾ ਪੁੱਤ ਇਹਨਾਂ ਦਾ ਧੀ ਪੁੱਤ ਬਣ ਕੇ ਅੱਜ ਇਹਨਾਂ ਦੇ ਨਾਲ ਖੜ ਗਿਆ, ਆਪਣੇ ਭੈਣ ਭਰਾਵਾਂ ਦੇ ਨਾਲ ਖੜ ਗਿਆ।
ਬਿਲਕੁਲ, ਬਿਲਕੁਲ ਜੀ। ਬਿਲਕੁਲ ਜੀ। ਜੀ।
ਤੁਸੀਂ ਬੰਨ ਤੇ ਜਾਓਗੇ, ਇੱਥੋਂ ਹਰੀਕਾ ਤੋਂ ਲੈ ਕੇ ਮੁੱਠਿਆਂ ਵਾਲੀ ਤੱਕ ਕਿਸੇ ਦੇ ਅੱਗੇ ਵੀ ਮਾਈਕ ਕਰਕੇ ਪੁੱਛ ਲਿਓ ਕਿ ਤੁਹਾਡੇ ਕੋਲ ਕਿਹੜੀ ਜਥੇਬੰਦੀ ਨੇ ਪਹੁੰਚ ਕੀਤੀ ਆ, ਤੇ ਲੋਕ ਬੜੇ ਮਾਣ ਨਾਲ ਕਹਿੰਦੇ ਵੀ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਆਈ ਆ, ਹੋਰ ਸਾਡੇ ਕੋਲ ਕਿਸੇ ਨੇ ਅੱਜ ਤੱਕ ਪਹੁੰਚ ਨਹੀਂ ਕੀਤੀ, ਨਾ ਹੀ ਕੋਈ ਸਰਕਾਰ ਦਾ ਨੁਮਾਇੰਦਾ।
ਜੀ। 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 ਜੀ।
ਤਕਰੀਬਨ ਬਾਰਾਂ ਤੇਰਾਂ ਦਿਨ ਤੋਂ ਅਸੀਂ ਇੱਥੇ ਵਿਚਰ ਰਹੇ ਹਾਂ, ਅੱਜ ਤੱਕ ਕੋਈ ਵੀ ਸਰਕਾਰ ਦਾ ਨੁਮਾਇੰਦਾ ਸਾਨੂੰ ਬੰਨ ਤੇ ਨਹੀਂ ਟੱਕਰਿਆ।
ਜੀ। ਠੀਕ।
ਜੇ ਪ੍ਰਸ਼ਾਸਨ ਅਧਿਕਾਰੀਆਂ ਦੀ ਗੱਲ ਕਰ ਲਈਏ, ਇੱਕ ਦਿਨ ਤੇਰਾਂ ਦਿਨਾਂ ਚੋਂ ਇੱਕ ਦਿਨ ਐਸਡੀਐਮ ਸਾਹਿਬ ਮਿਲੇ ਮੈਨੂੰ, ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਨੂੰ ਜੇ ਤੁਸੀਂ ਨਹੀਂ ਕੁਝ ਕਰ ਸਕਦੇ, ਘੱਟੋ ਘੱਟ ਇੱਕ ਬੋਟ ਦਾ ਪ੍ਰਬੰਧ ਕਰਕੇ ਸਾਨੂੰ ਦੇ ਦਿਓ, ਤਾਂ ਕਿ ਲੋੜਵੰਦ ਪਰਿਵਾਰ ਜਿਹੜੇ ਦਰਿਆ ਦੇ ਵਿੱਚ ਫਸੇ ਆ ਉਹਨਾਂ ਨੂੰ ਅਸੀਂ ਸੌਦਾ ਦੇ ਸਕੀਏ ਜਾਂ ਉਹਨਾਂ ਨੂੰ ਬਾਹਰ ਕੱਢ ਕੇ ਲਿਆ ਸਕੀਏ।
ਜੀ। ਜੀ। ਜੀ।
ਪਰ ਉਹਨਾਂ ਦਾ ਅੱਗੋਂ ਜਵਾਬ ਬੜਾ ਐਸੋ ਹੀ ਨਹੀਂ ਕਿ ਸਾਡੇ ਕੋਲ ਤੇ ਆਪ ਕੋਈ ਪ੍ਰਬੰਧ ਨਹੀਂ ਹੈਗਾ, ਅਸੀਂ ਤੇ ਆਪ ਆਰਮੀ ਦੀਆਂ ਕਿਸ਼ਤੀਆਂ ਲੈ ਕੇ ਟਾਈਮ ਸਾਰ ਰਹੇ ਹਾਂ।
ਜੀ।
ਇਹ ਤੇ ਹਾਲਾਤ ਆ ਜੀ ਸਾਡੇ ਪੰਜਾਬ ਸਰਕਾਰ ਦੇ।
ਬਿਲਕੁਲ ਜੀ, ਬਿਲਕੁਲ।